ਉਹ ਟੋਪੀ ਦਿਖਾ ਦੇ ਯਾਰ।
ਕਿਹੜੀ ਆ ਵਾਲੀ?
ਉਹ ਯਾਰ ਕਾਲੀ ਜਿਹੀ। ਵਾਹ ਨਹੀਂ ਯਾਰ, ਉਹ ਜਿਹੜੀ ਉਹ ਉੱਪਰ ਪਈ।
ਹਾਂ ਭਾਜੀ।
ਹਾਂ, ਕਿੰਨੇ ਦੀ ਇਹ?
ਇਹ ਸੌ ਰੁਪਏ ਦੀ।
ਸੌ ਸੌ ਦੀ ਸੱਠ ਰੁਪਏ ਲਾ ਲਾ।
ਉਹ ਭਰਾਵਾ ਸੱਠ ਦੀ ਨਹੀਂ ਹੈਗੀ ਆ, ਸੌ ਦੀ ਆ, ਕਿ ਤਾਂ ਤੈਨੂੰ ਸਸਤੀ ਦੇ ਰਿਹਾ।
ਇਹ ਰਹਿਣ ਦੇ ਯਾਰ। ਉਹ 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 ਐਨਕਾਂ ਖਾ ਦੇ।
ਉਹ ਯਾਰ ਤੂੰ ਖੱਜਲ ਕਿੰਨਾ ਕੀਤਾ ਪਿਆ, ਅੱਧਾ ਘੰਟਾ ਹੋ ਗਿਆ।
ਆਹ ਵਾਲੀ।
ਆਹ ਵਾਲੀਆਂ।
ਉਹ ਯਾਰ ਚਿੱਟੀਆਂ ਜਿਹੀਆਂ ਉਹ।
ਯਾਰ ਭਰਾ ਕੋਈ ਚੀਜ਼ ਲੈ ਲੈ ਯਾਰ, ਕਿੰਨਾ ਟਾਈਮ ਤਾਂ ਹੋ ਗਿਆ ਖੱਜਲ ਕਰੀ ਜਾਂਦਾ ਪਿਆ।
ਯਾਰ ਇਹਦਾ ਛੋਟਾ ਹੱਥ ਜਿਹਾ। ਯਾਰ ਠੰਡ ਬਹੁਤ, ਜੈਕਟ ਦਿਖਾ।
ਉਹ ਗੁਰੂ ਤੂੰ ਲੈਣਾ ਵੀ ਆ ਕੁਛ ਕਿ ਮੇਰਾ ਦਿਮਾਗ ਯਾਰ ਖਰਾਬ ਕਰਤਾ ਯਾਰ ਤੂੰ।
ਜੈ ਜੈਕਟ ਭਾਜੀ ਦਿਖਾ ਦੇ ਯਾਰ।
ਉਹ ਯਾਰ ਲੈਣੀ ਆ ਜੈਕਟ?
ਆਹੋ, ਲੈ ਲਵਾਂਗੇ ਯਾਰ, ਤਾਂ ਦਿਖਾ। ਠੰਡ ਲੱਗੀ ਜਾਂਦੀ।
ਆ ਲੈ ਭਰਾਵਾ ਲੈ ਲੈ, ਇੰਨਾ ਤੂੰ ਖਲਾਰਾ ਪਵਾਤਾ ਕਦੇ ਅੱਧਾ ਘੰਟਾ ਮੈਂ ਹੋਰ ਵੀ ਕੰਮ ਕਰਨੇ ਆ।
ਇਹ ਕਿੰਨੇ ਦੀ?
ਇਹ ਹਜ਼ਾਰ ਰੁਪਏ ਦੀ ਆ ਯਾਰ।
ਯਾਰ ਤਿੰਨ ਸੌ ਹੀ ਲਾ ਲਾ, ਲੁਧਿਆਣੇ ਤਿੰਨ ਤਿੰਨ ਸੌ ਨਹੀਂ ਮਿਲਦੀ।
ਉਹ ਲੁਧਿਆਣੇ ਭਰਾਵਾ ਤਿੰਨ ਸੌ ਦੀ ਮਿਲਦੀ ਹੋਊਗੀ, ਇਹ ਤਿੰਨ ਸੌ ਇਹ ਚੋਰ ਬਾਜ਼ਾਰ ਆ ਜਿਹੜਾ ਤੂੰ ਦੱਸਣ ਲੱਗਾ ਆ।
ਉਹ ਜਾ ਭਰਾਵਾ, ਇਹ ਅਸੀਂ ਲੈਣੀ।
ਉਹ ਜਾ ਭਰਾਵਾ ਦਿਮਾਗ ਖਰਾਬ ਕੀਤਾ ਪਿਆ ਆ।
ਚੱਲ ਵੀਰ ਜੀ,
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਮੈਂ ਕਿਹਾ ਕੀ ਹੋਇਆ, ਗਲ ਪਏ ਫਿਰਦੇ ਸੀ ਤੁਸੀਂ ਭਾਜੀ?
ਉਹ ਵੀਰ ਜੀ ਯਾਰ ਕੀ ਦੱਸੀਏ, ਗਾਹਕ ਇਦਾਂ ਦੇ ਆਉਂਦੇ ਆ, ਲੈਣਾ ਕੁਛ ਹੁੰਦਾ ਨਹੀਂ, ਉਹ ਖਲਾਰਾ ਇੰਨਾ ਪਾ ਦਿੰਦੇ ਆ, ਆਹ ਦਿਖਾਲਦੇ ਉਹ ਦਿਖਾਲਦੇ, ਫਿਰ ਉਸ ਤੋਂ ਬਾਅਦ ਲੁਧਿਆਣੇ ਤੋਂ ਚੀਜ਼ ਇੰਨੇ ਮਿਲ ਜਾਂਦੀ ਆ, ਜਲੰਧਰੋਂ ਇੰਨੇ ਦੀ ਮਿਲ ਜਾਂਦੀ ਆ। ਠੀਕ ਹੈ ਮਿਲ ਜਾਂਦੀ, ਉੱਥੋਂ ਲੈ ਲਓ ਹਨਾ।
ਉਹ ਮੈਂ ਵੀ ਇੱਥੇ ਜ਼ਿਆਦਾ ਬਾਹਰ ਖੜਾ ਦੇਖਦਾ ਪਿਆ ਸੀ, ਮੈਂ ਕਿਹਾ ਯਾਰ ਉਹ ਭਾਜੀ ਹੁਣੀ ਬਹਿਸਣ ਲੱਗੇ ਆ, ਤੇ ਮੈਂ ਕਿਹਾ ਚੱਲ ਉਦਾਂ ਪਹਿਲਾਂ ਮੈਂ ਬਾਹਰ ਜ਼ਿਆਦਾ ਖੜਾ ਸੋਚੀ ਜਾਂਦਾ ਵੀ ਕੀ ਗੱਲ ਚੱਲਦੀ, ਚੱਕਰ ਕੀ ਪੈ ਗਿਆ ਇਹਨਾਂ ਦਾ। ਤੇ ਮੈਂ ਵੀ ਬਾਹਰੋਂ ਪੁੱਛ ਕੇ ਆਇਆ ਦੁਕਾਨ, ਮੈਂ ਕਈਆਂ ਨੂੰ ਪੁੱਛਿਆ, ਮੈਂ ਕਿਹਾ ਯਾਰ ਆਪਣੇ ਕੱਪੜੇ ਕਿੱਥੋਂ ਸਸਤੇ ਮਿਲਦੇ ਆ?
ਅੱਛਾ।
ਕਹਿੰਦੇ ਆ ਭਾਜੀ ਦੁਕਾਨ ਹੈ। ਮੈਂ ਉਹਦੇ ਹੁਣ ਤਾਂ ਹੀ ਤੁਹਾਡੇ ਕੋਲ ਆਇਆ।
ਉੱਦਾਂ ਭਾਜੀ ਇਹ ਮੈਂ ਤੁਹਾਨੂੰ ਪਹਿਲਾਂ ਕਦੇ ਦੇਖਿਆ ਨਹੀਂਗਾ, ਤੁਸੀਂ ਕੌਣ ਕਿੱਥੋਂ ਜਿੱਦਾਂ?
ਮੈਂ ਭਾਜੀ ਅ, ਬਾਹਰੋਂ ਆਇਆ।
ਅੱਛਾ ਬਾਹਰੋਂ ਆਏ ਆ।
ਹਾਂ, ਬਾਹਰੋਂ ਆਇਆ, ਤੇ ਆਪਣੇ ਵਾਲੀ ਸੰਧੂ ਵਾਲੀ ਕੋਠੀ ਨਹੀਂ?
ਅ- ਅੱਛਾ ਸੰਧੂਆਂ ਦੀ ਕੋਠੀ, ਉੱਥੇ ਰਹਿੰਦੇ ਆ।
ਹਾਂ, ਉਹ ਉਹ ਨਹੀਂ ਆਪਾਂ ਲੈ ਲਈ ਆ।
ਤੁਸੀਂ ਮੁੱਲ ਲੈ ਲਈ?
ਹੋਰ ਮੁੱਲ ਲੈ ਲਈ ਆਪਾਂ, ਉਹ ਵਧੀਆ ਲੱਗੀ, ਚੱਲ ਮੈਂ ਕਿਹਾ ਲੈ ਲੈਂਦੇ ਨੇ, ਆਪਾਂ ਨੇ ਕਿਹੜਾ ਕੋਈ ਯਾਰ ਕਮੀ ਪੇਸ਼ੀ ਆ, ਪੈਸੇ ਹੈਗੇ ਆ, ਬਾਹਰ ਸੈੱਟ ਆ ਕੰਮ।
ਅੱਛਾ ਸਹੀ ਆ ਸਹੀ ਆ।
ਤੇ ਮੈਂ ਵੀ ਯਾਰ ਅੱਕ ਗਿਆ ਸੀ, ਮੈਂ ਕਿਹਾ ਯਾਰ ਆਪਾਂ ਆਪਣੇ ਇੰਡੀਆ ਜਾ ਕੇ ਰਹਿੰਦੇ ਆ, ਪੰਜਾਬ 'ਚ।
ਅੱਛਾ ਪੂਰੀ ਫੈਮਿਲੀ ਦੇ ਨਾਲ ਆਏ ਹੋ ਜਾਂ ਇਕੱਲੇ ਆਏ?
ਨਹੀਂ ਨਹੀਂ, ਮੈਂ ਇਕੱਲਾ ਹੀ ਆਇਆ ਹਜੇ ਤਾਂ।
ਅੱਛਾ
ਉਹ ਮੈਂ ਕਿਹਾ ਚੱਲ ਯਾਰ ਬੱਚੇ ਸੈੱਟ ਆ ਉੱਧਰ, ਕੰਮ ਕਾਰ ਓਕੇ ਆ, ਤੇ ਉਹ ਉਹ ਬਾਹਰ ਹੀ ਆ ਸਾਰੀ ਸੈੱਟ ਆ।
ਠੀਕ ਆ। ਤੇ ਫੈਮਿਲੀ ਉੱਥੇ ਬਾਹਰ ਹੀ ਆ, ਤੇ ਤੁਸੀਂ ਫਿਰ ਇੱਥੇ ਜਾਣੀ ਕਿ ਆਇਆ ਕਰਨਾ ਚੱਲ ਜਿਆ ਕਰਨਾ ਬਸ ਹਨਾ।
ਮੈਂ ਹਾਂ ਹਾਂ, ਬਸ ਉੱਦਾਂ ਮਤਲਬ ਕੋਠੀ ਮੈਂ ਆਪਣੀ ਲੈ ਲਈ ਆ ਹੁਣ, ਮੈਂ ਆਪਣੇ ਵਾਸਤੇ।
ਠੀਕ ਆ ਠੀਕ ਆ। ਬਾਕੀ ਬਾਕੀ ਸਾਡੇ ਲਈ ਕੋਈ ਸੇਵਾ ਦੱਸੋ ਜੀ, ਅਸੀਂ ਕੀ ਕਰੀਏ।
ਹਾਂ, ਸੇਵਾ ਬਸ ਮੈਂ ਵੀ ਆ ਯਾਰ ਕੋਈ ਮੈਨੂੰ ਜਾਂ ਪਜਾਮਾ ਦਿਖਾ ਦੇ ਕੋਈ ਵਧੀਆ ਜਿਹਾ ਯਾਰ, ਪਜਾਮਾ ਦਿਖਾ ਦੇ ਕੋਈ,
ਠੀਕ ਹੈ ਜੀ, ਵੇਟ ਕਰੋ। ਕਿੱਦਾਂ ਦਾ ਚਾਹੀਦਾ, ਕਿੰਨੀ ਕੁ ਰੇਂਜ ਦੇ ਵਿੱਚ ਚਾਹੀਦਾ ਆ?
ਬਸ ਵਧੀਆ ਜਿਹਾ ਦਿਖਾ ਦੇ ਕੋਈ ਇੰਪੋਰਟੈਂਟ ਜਿਹਾ ਜਿੱਦਾਂ।
ਚਲੋ ਠੀਕ ਆ, ਤੁਹਾਡੇ ਮੁਤਾਬਿਕ ਤੁਹਾਡੇ ਵਧੀਆ ਦਿਖਾ ਦਾਂ।
ਕਿਆ ਹੋਇਆ, ਮੇਰੇ ਹਿਸਾਬ ਨਾਲ ਇਹ ਤੁਹਾਡੇ ਬਹੁਤ ਵਧੀਆ ਹੋਣਾ ਆ ਇਹ ਪਜਾਮਾ। ਇਹਦੀ ਕੁਆਲਿਟੀ ਵੀ ਦੇਖੋ, ਆਹ ਦੇਖੋ ਜੀ,
ਹਾਂ, ਸਹੀ ਆ।
ਥੱਲਿਓ ਹਵਾ ਹੁਵਾ ਵੀ ਨਾ ਜਾਊਗੀ ਅੰਦਰ, ਠੀਕ ਹੈ ਨਾ?
ਹੂੰ, ਓਕੇ ਆ।
ਤੇ ਅੰਦਰ ਪੂਰੀ ਟੋਟਲੀ ਫਰ ਲੱਗੀ ਹੋਈ ਆ ਇਹਦੇ।
ਹੂੰ, ਓਕੇ ਯਾਰ, ਓਕੇ ਆ, ਸਹੀ ਆ।
ਇਹ ਤੁਸੀਂ ਪਾਇਆ ਹੋਊਗਾ, ਤੁਹਾਡੇ ਜਚਣਾ ਬਹੁਤ ਆ। ਹੂੰ ਇਹ ਪਜਾਮਾ ਏ ਵਨ ਪਜਾਮਾ ਇੱਕ ਨੰਬਰ ਆ।
ਹੂੰ, ਠੀਕ। ਕਿੰਨੇ ਕੁ ਦਾ ਇਹ ਵੇ?
ਵੀਰ ਜੀ ਬਸ ਕੋਈ ਨਹੀਂ, ਹੁਣ ਜੇ ਤੁਸੀਂ ਆ ਹੀ ਗਏ ਆ, ਚਲੋ ਤੁਸੀਂ ਆਪਣੇ ਨਾਲ ਸਾਂਝ ਪਾਈ ਆ, ਦੁਕਾਨ ਪੁੱਛ ਕੇ ਆਏ ਆ, ਆਪਾਂ ਤੁਹਾਨੂੰ ਜਿੰਨਾ ਹੋਊਗਾ ਜਾਇਜ਼ ਲਾਵਾਂਗੇ। ਇਹ ਸਿਰਫ ਤੁਹਾਨੂੰ ਲੱਗੂਗਾ ਛੇ ਸੌ ਰੁਪਏ ਦਾ ਤੁਹਾਡੇ ਲਈ।
ਛੇ ਸੌ ਰੁਪਏ ਦਾ।
ਉੱਦਾਂ ਇਹ ਹਜ਼ਾਰ ਰੁਪਏ ਦਾ ਕੋਈ ਹੋਰ ਹੋਵੇ ਆਪਾਂ ਕਹੀਦਾ ਆ। ਹੁਣ ਤੁਸੀਂ ਚਲੋ ਉਹਨਾਂ ਦੇ ਦੱਸਿਆ, ਉਹਨਾਂ ਨਾਲ ਆਪਣਾ ਚਲੋ ਪਿਆਰ ਸੀਗਾ ਸੰਧੂਆਂ ਨਾਲ, ਪਰ ਹੁਣ ਚਲੋ ਤੁਸੀਂ ਉਹਨਾਂ ਤੋਂ ਉੱਥੇ ਰਹਿਣ ਆ ਗਏ ਆ, ਤੁਸੀਂ ਇੱਥੇ ਹੀ ਆਉਣਾ ਜਾਣਾ ਲੱਗਾ ਰਹਿਣਾ ਆਪਣਾ, ਚਲੋ ਕੋਈ ਗੱਲ ਨਹੀਂ, ਤੁਸੀਂ ਛੇ ਸੌ ਦੇ ਦਿਓ ਉਹਨਾਂ ਦਾ,
ਉਹ ਹੁਣ ਤਾਂ ਆਪਾਂ ਇੱਥੇ ਹੀ ਆ, ਹੁਣ ਆਪਾਂ ਕਿਹੜਾ ਜਾਣਾ ਕਿਤੇ। ਨਹੀਂ, ਕੋਈ ਗੱਲ ਨਹੀਂ, ਛੇ ਸੌ ਦੇ ਦਿੰਦਾ ਇਹਦਾ, ਓਕੇ ਆ।
ਹਨਾ।
ਕਰਦੇ ਪੈਕ ਭਾਜੀ ਇਹ।
ਕੋਈ ਨਹੀਂ, ਕਰ ਦਿੰਦੇ ਜੀ। ਹੋਰ ਦੱਸੋ, ਹੋਰ ਕੁਛ ਚਾਹੀਦਾ ਨਾਲ?
ਬ- ਹੋਰ ਯਾਰ, ਸਮਾਨ ਤਾਂ ਕਿੰਨੇ ਲਿਆਣਾ ਆ ਆਪਾਂ।
ਅੱਛਾ,
ਉਹ ਕੱਪੜੇ ਤਾਂ ਮੈਨੂੰ ਲੈਣੇ ਪੈਣੇ, ਕਿਉਂਕਿ ਯਾਰ ਉੱਧਰੋਂ ਮੈਂ ਲੈ ਕੇ ਨਹੀਂ ਆਇਆ ਕੱਪੜੇ ਯਾਰ।
ਆ ਲਓ ਤੁਹਾਡਾ ਪਜਾਮਾ।
ਆਨਲਾਈਨ ਪਾ ਦਵਾਂ ਪੈਸੇ?
ਹਾਂਜੀ ਵੀਰ ਜੀ, ਹਲੋ ਸਕੈਨਰ ਆ ਪਿਆ, ਆਨਲਾਈਨ ਕਰ ਦਿਓ ਤੁਸੀਂ, ਕੋਈ ਚੱਕਰ ਨਹੀਂ। ਹਾਂਜੀ ਵੀਰ ਜੀ, ਆ ਗਏ ਜੀ, ਆ ਗਏ।
ਆ ਗਏ ਯਾਰ, ਮੈਨੂੰ ਲੱਗ ਲੱਗ
ਹਾਂਜੀ, ਪਰ ਪਰ ਵੀਰ ਜੀ ਤੁਸੀਂ ਛੇ ਸੌ ਦੀ ਜਗ੍ਹਾ ਛੇ ਹਜ਼ਾਰ ਰੁਪਈਆ ਕਰਤਾ ਆ।
ਆ ਮੇਰੇ ਤੋਂ ਯਾਰ ਜ਼ੀਰੋ ਇੱਕ ਗਲਤੀਆਂ ਲੱਗ ਗਈ ਯਾਰ।
ਉਹ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਨੂੰ ਆਹ ਬਾਕੀ ਰਿਟਰਨ ਕਰ ਦਿੰਦਾ ਆ।
ਉਹ ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਆਪਾਂ ਯਾਰ ਆਉਣਾ ਜਾਣਾ ਲੱਗਾ ਹੀ ਰਹਿਣਾ ਹੁਣ।
ਉਹ ਕੋਈ ਨਹੀਂ, ਉਹਨੇ ਤਾਂ ਪੰਜ ਹਜ਼ਾਰ ਚਾਰ ਸੌ ਰੁਪਈਆ ਮੈਂ ਤੁਹਾਨੂੰ ਰਿਟਰਨ ਕਰ ਦਿੰਦਾ।
ਉਹ ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਹੁਣ ਆਪਣਾ ਆਉਣਾ ਜਾਣਾ ਲੱਗਾ ਰਹਿਣਾ ਆ। ਤੂੰ ਰੱਖ, ਕੋਈ ਹੋਰ ਲੈਣੇ ਆ ਕੱਪੜੇ ਹੋਰ ਵੀ।
ਠੀਕ ਹੈ, ਜਿੱਦਾਂ ਤੁਹਾਡੀ ਮਰਜ਼ੀ ਜੀ।
ਹਾਂ,
ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਗੱਲ, ਸਤਿ ਸ੍ਰੀ ਅਕਾਲ।
ਯਾਰ ਸ਼ੁਕਰ ਹੈ ਰੱਬਾ, ਇੱਦਾਂ ਦੇ ਰੋਜ਼ ਦੇ ਗਾਹਕ ਆਉਣ ਤੇ ਦਿਨ ਵਧੀਆ ਲੰਘ ਜਾਵੇ। ਸ਼ੁਕਰ ਮਨ ਮਾਲਕਾ, ਪਹਿਲਾਂ ਤਾਂ ਕਲਪਾ ਕੇ ਚੱਲ ਗਿਆ, ਇੱਦਾਂ ਦੇ ਰੋਜ਼ ਦੇ ਗਾਹਕ ਆਈ ਜਾਣ।
ਕੀ ਗੱਲ ਹੋ ਗਈ ਭਾਜੀ, ਬੜੇ ਕੰਬਦੇ ਪਏ ਆ, ਲੋਈਆਂ ਲੋਈਆਂ ਜਿਹੀਆਂ ਲਈਆਂ ਆ।
ਹੋਰ ਭਾਈ ਕੀ ਹਾਲ ਚਾਲ ਹੈ?
ਹੋਰ ਠੀਕ ਠਾਕ ਆ।
ਭਾਜੀ ਬਾਹਰ ਦੇਖੋ ਠੰਡ ਕਿੰਨੀ ਹੁੰਦੀ ਪਈ ਆ, ਬਸ ਤੁਸੀਂ ਆ ਗਏ ਆ, ਦੇਖੋ ਚਾਹ ਪੀ ਰਹੇ ਆ ਆਪਾਂ, ਚਾਹ ਪੀਂਦੇ ਆ।
ਤੁਸੀਂ ਉਹ ਮੈਂ ਨਹੀਂ ਚਾਹ, ਮੈਂ ਤੁਸੀਂ ਚਾਹ ਪੀਂਦੇ, ਮੈਂ ਤੁਹਾਡੇ ਲਈ ਖਾਣ ਨੂੰ ਲੈ ਕੇ ਆਇਆ ਸੀ।
ਉਹ ਭਾਈ ਕੀ ਲਿਆਂਦਾ?
ਉਹ ਮੈਂ ਤਾਂ ਕਹਿੰਦਾ ਇਤਫਾਕ ਜਿਹਾ ਹੀ ਹੋ ਗਿਆ ਤਾਂ ਯਾਰ, ਮੈਂ ਤਾਂ ਉੱਧਰ।
ਭਾਈ ਬਾਹਰ ਠੰਡ ਬਹੁਤ ਆ, ਆ ਕੀ ਚੱਕ ਲਿਆਂਦਾ?
ਓਏ ਮੈਂ ਯਾਰ, ਮੈਂ ਕਿਹਾ ਲੈ ਕੇ ਜਾਂਦਾ ਆਪਣੇ ਬੰਦੇ ਲਈ, ਤੇ ਚਲੋ ਸਵੇਰੇ ਤੁਸੀਂ ਯਾਰ ਸੇਵਾ ਕੀਤੀ, ਮੈਂ ਕਿਹਾ ਯਾਰ।
ਅੱਛਾ, ਉਹ ਲੈ ਸੇਵਾ ਕਾਹਦੀ ਭਾਜੀ, ਤੁਸੀਂ ਇੱਕ ਗ੍ਰਾਹਕ ਬਣ ਕੇ ਆਪਣੇ ਕੋਲ ਆਏ ਆ, ਹੈ ਤੁਹਾਡੇ ਨਾਲ ਮਿੱਤਰ ਯਾਰੀ। ਚਲੋ ਤੁਸੀਂ ਆਏ ਪਹਿਲੀ ਵਾਰ, ਸਾਨੂੰ ਵਧੀਆ ਲੱਗਾ, ਖੁਸ਼ੀ ਹੋਈ। ਬਾਕੀ ਇਹਦੀ ਕੋਈ ਲੋੜ ਨਹੀਂ, ਤੁਸੀਂ ਲੈ ਕੇ ਜਾਓ।
ਉਹ ਨਹੀਂ ਨਹੀਂ, ਇਹ ਤੂੰ ਚਾਹ ਰੱਖੀ ਪੀਂਦਾ ਸੀ ਤੇ ਮੈਂ ਹਾਂ ਯਾਰ ਇਹ ਵੀ ਆ।
ਉਹ ਕੁਦਰਤੀ ਇਤਫਾਕ ਦੇਖੋ, ਟੋਪੀਆਂ ਵੀ ਆਪਾਂ ਅੱਜ ਲਈਆਂ ਆ, ਹਨਾ। ਚਲੋ ਬੈਠੋ ਬੈਠੋ, ਆਪਾਂ ਕੀ ਲਿਆਂਦਾ ਕੀ ਇਹ?
ਨਹੀਂ, ਕੋਈ ਨਹੀਂ ਕੋਈ ਨੀ। ਉਹ ਮੈਂ ਕਿਹਾ ਚਲ ਉਹ ਲੈ ਸਪਰਿੰਗ ਰੋਲ ਜਿਹਾ ਯਾਰ।
ਅੱਛਾ ਚਲੋ, ਇਹ ਤਾਂ ਸੋਨੇ ਦਾ ਸੁਹਾਗਾ ਹੋ ਗਿਆ ਜੀ। ਇੱਕ ਪੰਥ ਦੋ ਕਾਜ, ਨਾਲੇ ਚਾਹ ਪੀਂਦੇ ਆਪਾਂ, ਹਨਾ।
ਉਹੀ ਗੱਲ ਆ। ਹੋਰ ਹੋਰ ਇੱਧਰ ਆਹ ਦੇਖੋ ਪਜਾਮਾ ਦੇਖੋ ਤੁਹਾਡਾ।
ਅੱਛਾ ਨਾਲ ਯਾਰ ਵਧੀਆ ਫਿਟਿੰਗ ਹੀ ਬਹੁਤ ਵਧੀਆ ਆਈ ਆ।
ਹੂੰ, ਆਹ ਦੇਖੋ, ਬਹੁਤ ਵਧੀਆ ਫਿਟਿੰਗ ਆਈ ਆ।
ਮਾੜਾ ਜਿਹਾ ਪਿੱਛੇ ਨੂੰ ਕਰਕੇ ਦਿਖਾ ਲਓ, ਆਪਾਂ ਦੇਖੀਏ ਕਿੱਦਾਂ ਦਾ ਲੱਗਦਾ ਆ।
ਦੇਖੋ,
ਭਾਜੀ ਬਹੁਤ ਸੋਹਣਾ ਲੱਗਦਾ ਭਾਜੀ।
ਹਨਾ?
ਹਾਂ।
ਐਨ ਓਕੇ ਰਿਪੋਰਟ ਹੋ ਗਈ ਨਾ you know. ਹੁਣ ਆਪਾਂ ਨੂੰ ਇਹਦੇ ਨਾਲ ਦੀ ਹੈ ਨਾ ਇੱਕ ਆਪਾਂ ਨੂੰ ਇਨਰ ਚਾਹੀਦਾ ਤੇ ਇੱਕ ਟੀ-ਸ਼ਰਟ ਤੇ ਇੱਕ ਆਪਾਂ ਨੂੰ ਯਾਰ ਜੈਕਟ ਵੀ ਚਾਹੀਦੀ ਆ ਯਾਰ, ਤੇ ਇੱਕ ਟੋਪੀ, ਗਰਮ ਟੋਪੀ ਵੀ ਚਾਹੀਦੀ ਆਪਾਂ ਨੂੰ।
ਹਾਂ ਅੱਛਾ, ਕੋਈ ਗੱਲ ਹੀ ਨਹੀਂ ਭਾਜੀ, ਆਪਾਂ ਤੁਹਾਡੇ ਨਾਲ ਇਹ ਦੱਸੋ ਯਾਰ ਕਿਹੜੀ ਗੱਲ ਕਰਤੀ।
ਆਹੋ ਯਾਰ, ਆਪਾਂ ਪਤਾ ਕਿੱਦਾਂ ਆਪਣਾ ਪਿਆਰ ਯਾਰ ਇੱਦਾਂ ਬਣਿਆ ਰਵੇ, ਹੋਰ ਇੱਥੇ ਕੀ ਕਰਨਾ ਨਾ।
ਕਿਹੜੀ ਗੱਲ ਕਰਦੇ ਭਾਈ ਯਾਰ, ਤੁਹਾਨੂੰ ਟੋਪੀ ਵੀ ਮਿਲੂਗੀ, ਜੈਕਟ ਵੀ ਮਿਲੂਗੀ। ਤੁਸੀਂ ਬੈਠੋ ਇੱਥੇ, ਆਪਾਂ ਪਹਿਲਾਂ ਚਾਹ ਪੀਂਦੇ ਆ। ਆ ਜਿਹੜਾ ਗਰਮਾ ਗਰਮ ਤੁਸੀਂ ਲਿਆਂਦਾ, ਚਲੋ ਇਹ ਪਾਉਂਦੇ ਆ ਹਨਾ।
ਉਹ ਨਹੀਂ, ਉਹ ਚਾਹ ਦੀ ਤਾਂ ਚੱਲ ਕੋਈ ਗੱਲ ਨਹੀਂ।
ਚਲੋ ਬੈਠੋ ਬੈਠੋ, ਚਾਹ ਬਣਾਈ ਪਈ ਆ, ਵਾਧੂ ਬਣਾਈ। ਮੈਂ ਕਿਹਾ ਚਲੋ ਕੋਈ ਆਈ ਜਾਂਦਾ ਮਿੱਤਰ ਸੱਜਣ ਹਨਾ।
ਉਹ ਨਹੀਂ ਨਹੀਂ, ਉਹ ਤਾਂ ਚੱਲ ਕੋਈ ਗੱਲ ਨਹੀਂ।
ਆਹ ਪਲੇਟ ਕੱਢਦੇ ਆਪਾਂ ਖਾਣੇ ਯਾਰ, ਕਿਹੜੀ ਗੱਲ ਕਰਤੀ
ਆਹ ਤਾਂ ਭਾਜੀ ਯਾਰ ਕਿ ਸੋਨੇ ਦਾ ਸੁਹਾਗਾ ਹੀ ਹੋ ਗਿਆ ਹੈ।
ਭਾਜੀ, ਆਪਾਂ ਕਰਦੇ ਆ ਯਾਰ।
ਤੇ ਹੁਣ ਆਪਾਂ ਨੂੰ ਨਾ ਕੱਪੜੇ ਵੀ ਕੱਢਦੇ ਹੈ।
ਓਏ ਤੇ ਆਹ ਚਟਨੀਆਂ ਵੀ ਲਿਆਂਦੀਆਂ ਯਾਰ, ਕਮਾਲ ਹੀ।
ਆਹੋ, ਮੈਂ ਕਿਹਾ ਯਾਰ ਨਾਲ ਪਵਾ ਕੇ ਲਿਆਇਆ, ਮੈਂ ਕਿਹਾ ਚੱਲ।
ਚਲੋ ਬਈ ਕੋਈ ਨਹੀਂ, ਦੇਖਦੇ ਆਪਾਂ। ਰੱਖਿਆ ਸਾਰਾ ਕੁਝ, ਕੋਲੀਆਂ ਕੁਲੀਆਂ ਪਈਆਂ ਹੋਈਆਂ ਇੱਥੇ,
ਅੱਛਾ, ਰੱਖਿਆ ਸਾਰਾ ਸਮਾਨ।
ਸਾਰਾ ਰੱਖਿਆ ਜੀ।
ਲੈ ਭਾਈ ਯਾਰ।
ਆਪਾਂ ਤਾਂ ਕਰਦੇ ਰਹੀਦਾ ਇੱਥੇ ਜਦ ਦਿਲ ਕਰਦਾ ਆ।
ਅੱਛਾ, ਯਾਨੀ ਕਿ ਤੁਸੀਂ ਮਤਲਬ ਖਾਣ ਪੀਣ ਦਾ ਜਗ੍ਹਾ ਦੁਕਾਨ ਤੇ ਰੱਖਿਆ।
ਮੈਂ ਕਿਹਾ ਤਾਂ ਹੀ ਏਡੀਆਂ ਸਿਹਤਾਂ ਹੋਈਆਂ ਆ।
ਹੋਰ ਠੀਕ ਆ, ਸਹੀ ਆ, ਸਹੀ ਆ।
ਆਹ ਸਿਹਤਾਂ ਤਾਂ ਹੀ ਹੋਈਆਂ, ਕੱਲ ਦਾ ਕੀ ਭਰੋਸਾ, ਕਿਹਨੇ ਰਹਿਣਾ ਹਨਾ।
ਨਹੀਂ ਨਹੀਂ, ਠੀਕ ਹੈ। ਉਹ ਨਾ ਨਾ, ਮੈਂ ਕਿਹਾ ਭਰਾ, ਮੈਂ ਕਿਹਾ ਨਹੀਂ ਚਾਹੀਦਾ, ਏਦਾਂ ਹੀ ਪਿਆਰ ਚਾਹੀਦਾ ਆ।
ਮੈਂ ਕਿਹਾ ਟੈਨਸ਼ਨ ਹੀ ਨਾ ਲਓ ਹੁਣ। ਮਿਓਨੀਜ਼ ਕਰੀਮ, ਹੂੰ ਕੀ ਬਾਤਾਂ ਜੀ, ਚਟਨੀਆਂ, ਆਹ, ਹੱਥ ਵੀ ਕੰਬਦੇ ਪਏ ਆ, ਬਹੁਤ ਜ਼ਿਆਦਾ ਠੰਡ ਆ ਯਾਰ।
ਉਹ ਬਾਹਰ ਠੰਡ ਬਹੁਤ ਆ, ਤਾਂ ਹੀ ਮੈਂ ਕਿਹਾ ਯਾਰ ਮੈਂ ਮੈਂ ਕਿਹਾ ਚੱਲਦਾ ਯਾਰ, ਕੱਪੜੇ ਹੋਰ ਲੈ ਹੀ ਆਉਣਾ ਯਾਰ।
ਨਹੀਂ ਨਹੀਂ ਚਾਹੀਦਾ ਜੀ।
ਦਰਅਸਲ ਆਪਣਾ ਨਾ ਐਕਸਪੋਰਟ ਦਾ ਕੰਮ ਆ ਉਹਦਾ, ਤੇ ਮੇਰੇ ਭਰਾ ਦਾ ਵੀ ਐਕਸਪੋਰਟ ਦਾ ਕੰਮ ਆ,
ਅੱਛਾ ਅੱਛਾ, ਭਰਾ ਤੁਹਾਡਾ ਉਹ ਬਾਹਰ ਆ?
ਬਾਹਰ ਆ ਉਹ।
ਅੱਛਾ
ਉਹਨਾਂ ਨੇ ਆ ਜਾਣਾ ਬਸ, ਉਹ ਕਹਿੰਦਾ ਸੀ ਮੈਂ ਆਉਣ ਵਾਲਾ ਹੀ ਆ ਬਸ, ਉਹ ਵੀ
ਅੱਛਾ, ਉਹ ਕਦੋਂ ਆਉਣਾ ਜੀ?
ਆ ਜਾਣਾ ਬਸ, ਉਹਨੇ ਵੀ ਕੱਲ ਤੱਕ ਆ ਜਾਊਗਾ, ਕੱਲ ਪਰਸੋਂ ਤੱਕ।
ਅੱਛਾ ਕੱਲ ਤੱਕ, ਠੀਕ ਹੈ ਠੀਕ ਹੈ।
ਹਾਂ,
ਲਓ ਜੀ, ਬਹੁਤ ਵਧੀਆ। ਤਾਂ ਮੈਂ ਤੁਸੀਂ ਇੱਧਰ ਰੁਕੋ, ਮੈਂ ਚਾਹ ਤੁਹਾਡੇ ਲਈ ਪਾਉਣਾ।
ਉਹ ਚੱਲ ਚਾਹ ਦੀ ਕਿਹੜੀ ਗੱਲ ਆ ਯਾਰ, ਚੱਲ ਕੋਈ ਗੱਲ ਨਹੀਂ, ਹੁਣ ਤੁਸੀਂ ਬਣਾ ਰੱਖੀ ਆ, ਪੀ ਲੈਂਦੇ ਆ।
ਉਹ ਨਹੀਂ ਨਹੀਂ, ਚਾਹ ਪਾਉਣਾ। ਇਹ ਗਲਾਸੀ ਵੀ ਇੱਥੇ ਰੱਖੀ ਹੋਣੀ
ਯਾਰ ਮੈਂ ਤਾਂ ਉਹੀ ਸੋਚਦਾ ਵੀ ਦੁਕਾਨ ਤੇ ਸਭ ਕੁਝ ਰੱਖਿਆ ਹੈ।
ਆ, ਆਪਾਂ ਇੱਦਾਂ ਥੋੜੀ ਜਾਣ ਦੇਣਾ।
ਵਾਹ, ਮੈਂ ਬਾਤ ਹੈ ਯਾਰ। ਯਾਰ ਆਪਾਂ ਨੂੰ ਹਲੇ ਸਮਾਨ ਕਿੰਨਾ ਹੀ ਚਾਹੀਦਾ ਆਪਾਂ ਨੂੰ ਤਾਂ ਹਲੇ ਕੱਪੜੇ ਆਪਾਂ ਨੂੰ।
ਆਹ, ਕੋਈ ਨਹੀਂ ਕੋਈ ਨਹੀਂ ਜੀ,
ਮੈਂ ਕਿਹਾ ਚੱਲ ਭਾਜੀ ਦਾ Thank you, thank you ਭਾਈ ਯਾਰ।
ਆ ਲਓ ਚੱਕੋ ਜੀ ਚਾਹ। ਆਪਾਂ ਚਾਹ ਵੀ ਦੁਕਾਨ ਤੇ ਹੀ ਬਣਾ ਲਈਦੀ ਆ, ਗਰਮਾ ਗਰਮ ਚਾਹ ਆ ਲਓ।
ਨਹੀਂ ਨਹੀਂ, ਆਹ ਤਾਂ ਬਹੁਤ ਵਧੀਆ ਚੀਜ਼ ਹੈ ਯਾਰ।
ਐਵੇਂ ਉੱਥੇ ਜਾਓ ਬਾਹਰ ਅੱਡਿਆਂ ਤੇ ਹਨਾ।
ਉਹ ਬਾਹਰੋਂ ਮੰਗਾਓ ਹਨਾ, ਉਹ ਤੇਰੀ ਗੱਲ ਸਹੀ ਹੈ।
ਆਹਾਹਾ। ਉਹ ਚੱਕੋ ਚੱਕੋ ਜੀ। ਉਹ ਨਹੀਂ ਆਪ ਉਹ ਤੁਸੀਂ ਵੀ ਖਾਓ, ਇਦਾਂ ਮੈਂ ਇਕੱਲਾ ਖਾਂਦਾ ਚੰਗਾ ਲੱਗਦਾ?
ਖਾਓ ਤੁਸੀਂ, ਮੈਂ ਤੁਹਾਡੇ ਲਈ ਲੈ ਕੇ ਆਇਆ। ਲਓ।
ਹੂੰ ਸੁਣਾਓ ਕੋਈ ਆਪਣੇ ਬਾਰੇ, ਆਪਣੇ ਕੰਮਕਾਰ ਬਾਰੇ, ਘਰਦਿਆਂ ਬਾਰੇ, ਕੌਣ ਕੌਣ ਆ?
ਘਰ ਵਾਈਫ ਆ, ਉਹ ਉਧਰ ਟੀਚਰ ਆ ਉਦਾਂ, ਤੇ ਇੱਕ ਬੇਟੀ ਆ, ਉਹ ਪੜ੍ਹਦੀ ਆ ਹਲੇ, ਤੇ ਬੇਟਾ ਆ, ਤੇ ਬ్రో ਤਾਂ ਮੇਰਾ ਆਈ ਜਾਣਾ, ਬ੍ਰਦਰ ਨੇ ਤਾਂ ਉਹਨੇ ਕੱਲ੍ਹ ਨੂੰ ਆਈ ਜਾਣਾ ਹੁਣ ਤਾਂ।
ਅੱਛਾ ਠੀਕ ਆ, ਠੀਕ ਆ, ਓਕੇ। ਅੱਛਾ ਅੱਛਾ, ਭਰਾ ਤੁਹਾਡੇ ਨੇ ਆਉਣਾ ਆ।
ਆਹੋ, ਆ ਜਾਣਾ। ਤੇ ਵਿਆਹ ਰੱਖਿਆ ਜਿੱਦਾਂ, ਕੁੜੀ ਦਾ।
ਠੀਕ ਹੈ, ਠੀਕ ਹੈ, ਹਾਂ
ਤੇ ਉਹ ਕਹਿੰਦਾ ਵੀ ਚਲੋ ਤੁਸੀਂ ਜਾ ਕੇ ਆਪਣਾ ਸੈਟਲਮੈਂਟ ਕਰੋ ਮਕਾਨ ਮਕੂਨ ਦਾ। ਤੁਹਾਨੂੰ ਪਤਾ ਜਦੋਂ ਬਾਹਰੋਂ ਆਉਂਦੇ ਆ ਫਿਰ ਆਪਾਂ ਕਿਰਾਇਆ ਤੇ ਰਹਿਣਾ ਪੈਂਦਾ ਨਾ, ਘਰ ਕਿਰਾਏ ਤੇ ਲੈਣੇ ਪੈਂਦੇ ਆ।
ਬਿਲਕੁਲ ਬਿਲਕੁਲ।
ਤੇ ਮੈਂ ਸੋਚਿਆ ਚਲੋ ਆਪਣਾ ਹੀ ਕੋਠੀ ਲੈਨੇ ਆ।
ਠੀਕ ਹੈ। ਨਹੀਂ ਉੱਦਾਂ ਰਿਸ਼ਤੇਦਾਰੀ ਇੱਥੇ ਵਗੈਰਾ ਕੋਈ ਹੈ ਨਹੀਂ?
ਰਿਸ਼ਤੇਦਾਰੀਆਂ ਕਾਹਦੀਆਂ? ਰਿਸ਼ਤੇਦਾਰੀ ਹੈਗੀ ਆਪਣੀ, ਪਿਆਰ ਪਿਊਰ ਤਾਂ ਹੈ ਨਹੀਂਗਾ।
ਇਹ ਤਾਂ ਮੈਂ ਕਿਹਾ ਬਿਲਕੁਲ ਪਿਆਰ ਹੈ ਨਹੀਂ ਰਿਸ਼ਤੇਦਾਰੀਆਂ ਵਿੱਚ ਜੀ, ਬਿਲਕੁਲ।
ਹਾਂਜੀ, ਮੈਂ ਨਾ ਸੋਚਿਆ ਯਾਰ, ਮੈਂ ਕਿਹਾ ਉਹਦਾ ਕੀ ਰਹਿਣਾ ਹੈ, ਅਗਲੇ ਦੇ ਕਾਹਤੇ ਬੋਝ ਜਿਹਾ ਪਾਉਣਾ ਹਨਾ, ਆਪਣੀ ਕੋਠੀ ਲੈਨੇ ਆ ਤੇ ਉੱਥੇ ਠੀਕ ਆ।
ਹੂੰ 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 ਲਓ ਲਓ ਚੱਕੋ, ਤੁਸੀਂ ਖਾਈ ਨਹੀਂ ਰਹੇ।
ਨਹੀਂ ਖਾਓ ਖਾਓ ਤੁਸੀਂ, ਤੁਹਾਡੇ ਲੈ ਕੇ ਆਇਆ ਮੈਂ ਤਾਂ, ਉਹ ਤੁਸੀਂ ਖਾਈ ਚੱਲੋ ਨਾਲ ਨਾਲ, ਕੋਈ ਨਹੀਂ।
ਉਹ ਖਾਓ। ਅੱਛਾ, ਉਹ ਨਹੀਂ ਨਹੀਂ ਨਾ, ਕੋਈ ਨਹੀਂ, ਕੋਈ ਚੱਕਰ ਹੀ ਨਹੀਂ।
ਤੇ ਉਹ ਫਿਰ ਇਸ ਕਰਕੇ ਫਿਰ ਮੈਂ ਆਪਣੀ ਕੋਠੀ ਲੈ ਲਈ ਇਹ ਵਾਲੀ।
ਨਹੀਂ, ਬਹੁਤ ਵਧੀਆ ਕੀਤਾ ਭਾਈ। ਕੀ ਕੱਲ ਤੁਹਾਡੇ ਬ੍ਰਦਰ ਨੇ ਆਉਣਾ?
ਕੱਲ੍ਹ ਨੂੰ ਆਉਣਾ ਤੇ ਆਪਣਾ ਨਾ ਉਹਨੇ ਕੱਪੜੇ ਲੈਣੇ ਆ ਤੇ ਉਹਨੇ ਉੱਥੇ ਉੱਥੇ ਲੈ ਜਾਣੇ ਆ, ਮਤਲਬ ਬਾਹਰ ਹੀ ਲੈ ਜਾਣੇ ਕੱਪੜੇ ਸਾਰੇ।
ਠੀਕ ਹੈ। ਹੂੰ ਹੂੰ ਹੂੰ
ਹਾਂਜੀ, ਤੇ ਆਪਾਂ ਤੁਹਾਡਾ ਮਾਲ ਸਾਰਾ ਹੀ ਪਕਾ ਹੀ ਦੇਣਾ ਲਗਭਗ ਤਾਂ।
ਬਸ ਉਹ ਮਾਲਕ ਦੀ ਕਿਰਪਾ ਜੀ।
ਹਾਂਜੀ ਹਾਂਜੀ, ਲੈ ਟੈਨਸ਼ਨ ਨਾ ਤੁਸੀਂ ਇਹ ਕਹਿਣਾ ਸੋਚਿਓ ਕਿ ਕਿੱਦਾਂ। ਅੱਛਾ, ਹੋ ਗਏ ਕੱਪੜੇ ਕਰਤੇ ਸਾਰੇ ਹਨਾ?
ਹਾਂਜੀ ਭਾਜੀ, ਆ ਲਓ ਵੀਰ ਜੀ ਤੁਹਾਡੇ ਸਾਰੇ ਕੱਪੜੇ ਇੱਥੇ ਜਦੋਂ ਸਮਾਨ ਦੇਖਿਆ ਬੱਚਿਆਂ ਲਈ, ਇਹ 'ਚ ਇੱਕ ਆਹ ਥੈਲਾ ਤੁਹਾਡਾ, ਆਹ ਜੈਕਟ ਜਿਹੜੀ ਤੁਸੀਂ ਕਹਿੰਦੇ ਸੀਗੇ, ਆਹ ਤੁਹਾਡੇ ਲਈ ਮੈਂ ਸਪੈਸ਼ਲ ਤੌਰ ਤੇ ਕੱਢ ਕੇ ਰੱਖੀ ਆ।
ਬਸ ਬਸ ਸਹੀ। ਹਾਂ ਆਹੋ,
ਭਾਵੇਂ ਇਹ ਟੀ-ਸ਼ਰਟ ਨਾ ਵੀ ਪਾਈ ਹੋਗੀ, ਇਹ ਜੈਕਟ ਤੁਸੀਂ ਪਾ ਲੈਣੀ ਆ। ਮੈਂ ਕਹਿੰਦਾ ਤੁਸੀਂ ਪਾ ਕੇ ਚੈੱਕ ਕਰੋ ਇੱਕ ਵਾਰ, ਇਹਦੀ ਗੱਲਬਾਤ ਦੇਖੋ।
ਨਹੀਂ ਨਹੀਂ ਸਹੀ ਆ, ਸਹੀ ਆ। ਨਹੀਂ ਨਹੀਂ ਠੀਕ ਆ, ਠੀਕ ਆ। ਲੈ ਲੈ ਪਾ ਕੇ ਹੁਣੇ ਪਾ ਲੈਣੀ ਆਪਾਂ ਹੁਣੇ।
ਜਿੱਦਾਂ ਪਜਾਮਾ ਤੁਹਾਡੇ ਸੋਹਣਾ ਲੱਗਦਾ ਆ, ਇਦਾਂ ਬਾਕੀ ਵੀ ਤੁਹਾਨੂੰ ਕਹੋਗੇ ਜੈਕਟ ਬਹੁਤ ਸੋਹਣੀ ਲੱਗਦੀ ਆ।
ਨਹੀਂ ਨਹੀਂ ਸਹੀ ਹੈ।
ਲੈ ਵੀਰ ਜੀ, ਗੱਲਬਾਤ ਹੀ ਐਂਡ ਬਣ ਗਈ ਹੈ, ਬਹੁਤ ਵਧੀਆ ਲੱਗਦੀ ਹੈ। ਫਿਟਿੰਗ ਵੀ ਦੇਖੋ ਕਿੰਨੀ ਸੋਹਣੀ ਆਈ ਆ, ਹਨਾ।
ਨਹੀਂ ਬਹੁਤ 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 ਵਧੀਆ ਯਾਰ ਹਨਾ।
ਵਾ ਤੁਹਾਨੂੰ ਇਦਾਂ ਦੇ ਸਾਨੂੰ ਗਾਹਕ ਚਾਹੀਦੇ ਆ ਕਿ ਜਿਹੜੀ ਇੱਕ ਵਾਰ ਪਹਿਲੀ ਵਾਰ ਦੇਖੇ ਚੀਜ਼ ਪਸੰਦ ਆ ਜਾਵੇ। ਆ ਲਓ ਵੀਰ ਜੀ, ਆ ਲਓ ਤੁਹਾਡੇ ਦੋ ਬੈਗ ਬਣੇ ਆ, ਆਹ ਚੀਜ਼ ਲੈ ਜਾਓ ਤੁਸੀਂ, ਇਹ ਬਣ ਗਿਆ।
ਅੱਛਾ, ਆਪਣੇ ਹੁਣ ਕਿੰਨੇ ਬਣੇ ਪੈਸੇ?
ਉਹ ਲਓ ਯਾਰ, ਕੱਲ ਨੂੰ ਜਿਹੜੇ ਸ਼ਰਮਿੰਦਾ ਕਰੀ ਜਾਂਦੀ ਹੈ।
ਉਹ ਨਹੀਂ ਨਹੀਂ, ਫੇਰ ਵੀ ਦੱਸੋ ਕਿੰਨੇ ਬਣੇ ਆ?
ਪੰਜ ਹਜ਼ਾਰ ਛੇ ਹਜ਼ਾਰ ਤੁਸੀਂ ਉਸ ਦਿਨ ਕਰਤਾ, ਜਾਣੀ ਕਿ ਪੰਜ ਹਜ਼ਾਰ ਚਾਰ ਸੌ ਬਣਦਾ ਸੀ।
ਉਹ ਚੱਲ ਕੋਈ ਨਹੀਂ, ਆਪਾਂ ਕਿਹੜਾ ਕਿਤੇ ਤੇਰੇ ਕੋਲ ਦੂਰ ਆ।
ਉਹ ਬਣਿਆ ਤਾਂ ਵੀ ਬਸ ਪੰਜ ਹਜ਼ਾਰ ਰੁਪਈਆ ਬਣਿਆ, ਪੰਜ ਕੇ ਬਣਿਆ ਬਸ।
ਪੰਜ ਕੁ ਬਣੇ ਆ? ਲੈ ਕੋਈ ਗੱਲ
ਆਹੋ, ਉਹ ਕੋਈ ਨਹੀਂ, ਮੈਂ ਦੇਣੇ ਸੀਗੇ।
ਉਹ ਨਹੀਂ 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 ਕੋਈ ਗੱਲ ਨਹੀਂ।
ਉਹ ਨਹੀਂ ਨਹੀਂ, ਉਹ ਭਾਜੀ ਇਹ ਕੀ ਕਿਹੜੀ ਗੱਲ ਕਰ ਰਹੇ, ਰੱਖੋ ਰੱਖੋ।
ਆ ਉਹ ਨਹੀਂ ਨਹੀਂ ਨਹੀਂ, ਤੁਸੀਂ ਸ਼ਰਮਿ ਉਹ ਤੁਸੀਂ ਸ਼ਰਮਿੰਦਾ ਨਾ ਕਰੋ ਭਾਜੀ ਯਾਰ, ਆਹ ਗੱਲ ਨਾ ਕਰੋ।
ਉਹ ਨਹੀਂ, ਉਹ ਉਹ ਨਹੀਂ ਨਹੀਂ ਨਹੀਂ, ਇਦਾਂ ਨਹੀਂ। ਉਹ ਨਹੀਂ ਭਾਜੀ, ਇਦਾਂ ਨਹੀਂ, ਉਹ ਰੱਖੋ ਤੁਸੀਂ।
ਉਹ ਨਹੀਂ ਦੇਖੋ ਤੁਸੀਂ ਹੁਣ
ਉਹ ਨਹੀਂ ਵੀਰ ਜੀ, ਆਹ ਰੱਖੋ ਤੁਸੀਂ, ਤੁਸੀਂ ਰੱਖੋ, ਤੁਹਾਡੇ ਪੈਸੇ ਦੇਣੇ ਸੀਗੇ, ਤੁਸੀਂ ਪਹਿਲਾਂ ਵੀ ਦਿੱਤੇ, ਇਦਾਂ ਨਾ ਕਰੋ, ਤੁਸੀਂ ਰੱਖੋ।
ਚੱਲ ਯਾਰ, ਜੇ ਤੂੰ ਨਹੀਂ ਮੰਨਦਾ ਤਾਂ ਚੱਲ, ਉਹ ਤਾਂ ਕੋਈ ਨਹੀਂ, ਆਪਾਂ ਕਿਹੜਾ ਵੀ ਕਿਤੇ ਦੂਰ ਆ।
ਉਹ ਜਦੋਂ ਯਾਰ ਲੋੜ ਹੋਈ, ਤੁਹਾਡੀ ਆਪਣੀ ਦੁਕਾਨ ਆ
ਆਪਾਂ ਜਦੋਂ ਵੀ ਤੈਨੂੰ ਜਦੋਂ ਜਿੰਨੇ ਲੋੜ ਹੋਈ ਮੈਨੂੰ ਦੱਸ ਦੇਈ, ਆਪਾਂ ਇੱਥੇ ਹੀ, ਤੈਨੂੰ ਪਤਾ ਹੀ ਆ।
ਭਾਜੀ, ਮੈਂ ਕਹਿੰਦਾ ਤੁਹਾਡੀ ਆਪਣੀ ਦੁਕਾਨ ਹੈ, ਜਦੋਂ ਮਰਜ਼ੀ ਜੀ ਸੱਦ ਕੇ ਆਓ।
ਹਾਂ, ਜਦੋਂ ਵੀ ਤੈਨੂੰ ਤੂੰ ਮੇਰੇ ਲਈ ਸੇਵਾ ਹੋਈ ਨਾ ਕੋਈ ਦੱਸ ਦੇ ਜਿੱਦਾਂ ਮਰਜੀ, ਜੋ ਤੈਨੂੰ ਭਾਜੀ ਜਿੰਨੇ ਪੈਸੇ ਲੋੜ ਦੱਸ ਦੇਈ।
ਮੇਰੇ ਲਾਇਕ ਕੋਈ ਸੇਵਾ ਹੋਈ ਤਾਂ ਦੱਸੋ ਮੈਨੂੰ। ਲੈ ਯਾਰ, ਕਾਹਨੂੰ ਸ਼ਰਮਿੰਦਾ ਕਰਦੇ ਨੇ।
ਅੱਛਾ, ਘਬਰਾਉਣਾ ਨਹੀਂ ਹੈਗਾ, ਇਦਾਂ ਨਹੀਂ, ਆਪਾਂ ਭਰਾ ਹੀ ਆ ਦੱਸ।
ਉਹ ਨਹੀਂ ਨਹੀਂ, ਕੋਈ ਨਹੀਂ, ਉਹ ਕੋਈ ਚੱਕਰ ਨਹੀਂ ਹੈ, ਉਹ ਕੋਈ ਗੱਲ ਨਹੀਂ ਭਾਜੀ, ਦੱਸੋ।
ਹਾਂ, ਟੈਨਸ਼ਨ ਲੈਣੀ।
ਕੋਈ ਨਹੀਂ, ਆਉਂਗਾ, ਮਾਰੂੰਗਾ ਗੇੜਾ ਮੈਂ ਵੀ ਕੋਠੀ ਤੇ।
ਹਾਂ, ਗੇੜਾ ਮਾਰਿਓ ਤੁਸੀਂ, ਕੋਈ ਗੱਲ ਨਹੀਂ।
ਹਾਂ ਜ਼ਰੂਰ ਜ਼ਰੂਰ, ਤੁਹਾਨੂੰ ਪਤਾ ਰਾਤ ਹੋ ਜਾਂਦੀ ਕਿੱਥੇ ਯਾਰ।
ਹਾਂ ਹਾਂ ਬਿਲਕੁਲ, ਹਾਂ ਗੇੜਾ ਜ਼ਰੂਰ ਮਾਰਿਓ, ਠੀਕ ਹੈ।
ਕੋਈ ਨਹੀਂ ਕੋਈ ਨਹੀਂ, ਬੰਦਾ ਕਿੰਨਾ ਟੌਪ ਦਾ ਸੀ ਯਾਰ, ਘੈਂਟ ਬੰਦਾ ਸੀਗਾ।
ਓਕੇ ਓਕੇ।
ਇਦਾਂ ਦੇ ਕਿਤੇ ਬੰਦੇ ਹੋਣ ਨਾ, ਮੈਂ ਕਹਿੰਦਾ ਦੁਨੀਆ ਸਵਰਗ ਬਣ ਜਾਵੇ। ਬਾਕੀ ਅੱਜ ਕੱਲ੍ਹ ਇਦਾਂ ਦੇ ਨੇਕ ਇਨਸਾਨ ਮਿਲਦੇ ਹੀ ਨਹੀਂਗੇ ਯਾਰ। ਪੰਜ ਹਜ਼ਾਰ ਰੁਪਈਆ ਪਹਿਲਾਂ ਮੈਂ ਦੇਣਾ, ਉਲਟਾ ਪੰਜ ਹਜ਼ਾਰ ਕੈਸ਼ ਦੇ ਰਿਹਾ ਮੈਨੂੰ। ਕਿੱਥੇ ਮਿਲਦੇ ਅੱਜ ਕੱਲ੍ਹ ਦੇ ਇਦਾਂ ਲੋਕੀ? ਚਲੋ ਪਰਮਾਤਮਾ ਨੂੰ ਹੋਰ ਤਰੱਕੀਆਂ ਬਖਸ਼ੇ।
ਹਾਂਜੀ ਵੀਰ ਜੀ, ਕੀ ਗੱਲ ਹੋ ਗਈ?
ਉਹ ਭਾਈ ਕੁਛ ਨਹੀਂ, ਐਕਟਿਵਾ ਪਤਾ ਨਹੀਂ ਯਾਰ ਚੱਲਦੀ ਚੱਲਦੀ ਬੰਦ ਹੋ ਗਈ। ਮੈਂ ਕਿਹਾ ਚੱਲ ਦੁਕਾਨ ਤੱਕ ਜਾਣਾ ਆ, ਇੱਧਰ ਰੋਡ ਕੇ ਲੈ ਜਾਂਦਾ ਆ।
ਹਾਂ ਨਾ ਰੋਡ ਕੇ ਕਾਹਤੋਂ ਜਾਣਾ ਤੁਸੀਂ? ਆਹ ਮੇਰਾ ਮੋਟਰਸਾਈਕਲ ਲੈ ਜਾਓ। ਮੈਂ
ਉਹ ਯਾਰ ਨਹੀਂ ਨਹੀਂ, ਇਹ ਮੈਂ ਮੋਟਰਸਾਈਕਲ, ਜੇ ਮੈਂ ਮੋਟਰਸਾਈਕਲ ਲੈ ਗਿਆ ਭਾਈ, ਤੁਸੀਂ ਕਿੱਥੋਂ ਆਓਗੇ?
ਇਹ ਵੀ ਗੱਲ ਤੇ ਠੀਕ ਆ। ਚੱਲ ਮੈਂ ਪੈ ਲੱਤ ਲਾ ਦਿੰਦਾ ਫੇ,
ਹਨਾ? ਉਹ ਚਲੋ ਇਦਾਂ ਕਹਿੰਦੇ, ਚਲੋ ਲੱਤ ਲਾ ਦਿਓ, ਕੋਈ ਨਹੀਂ।
ਲੱਤ ਲਾ ਕੇ ਲੈ ਜਾਣਾ ਨਾ।
ਆਹੋ ਚਲੋ, ਤੁਸੀਂ ਵੀ ਕਿੱਥੇ ਇਦਾਂ ਰੋਡ ਕੇ ਜਾਓਗੇ ਕਿਤੇ।
ਤੁਹਾਨੂੰ ਕਰੇ ਦੇਣੇ ਯਾਰ ਭਾਜੀ, ਤੁਸੀਂ ਟੈਨਸ਼ਨ ਕਿਉਂ ਲੈਂਦੇ ਨਹੀਂ ਯਾਰ? ਉਹ ਭਾਜੀ ਸਮਝਿਆ ਕਰੋ ਯਾਰ, ਤੁਹਾਨੂੰ ਪਤਾ ਤਾਂ ਹੈ ਯਾਰ ਆਪਾਂ ਕੋਲ ਕਮੀ ਹੈ ਕਿਸੇ ਗੱਲ ਦੀ। ਉਹ ਟੈਨਸ਼ਨ ਨਾ ਲਓ ਭਾਈ, ਤੁਹਾਨੂੰ ਕਰ ਦਿੰਦੇ ਯਾਰ, ਹੁਣੇ ਕਰ ਦਿੰਦੇ। ਹੋਰ ਭਾਜੀ ਕਿੱਦਾਂ?
ਹੋਰ ਕਿੱਦਾਂ ਫਿਰ? ਬੈਠੋ ਬੈਠੋ।
ਹੋਰ ਯਾਰ ਹੋਰ ਕੁਛ ਨਹੀਂ। ਉਹ ਭਰਾਵਾ ਤੈਨੂੰ ਕਰ ਦਿੰਦੇ, ਕਿਹੜੀ ਗੱਲ ਕਰਦੇ ਤੂੰ ਯਾਰ, ਟੈਨਸ਼ਨ ਕਿਉਂ ਲੈਂਦਾ ਯਾਰ? ਉਹ ਯਾਰ ਕਿਹੜੀ, ਕੋਈ ਨੀ ਮੈਂ ਤੈਨੂੰ ਕਰਦਾ, ਕੋਈ ਨੀ
ਕੀ ਗੱਲ ਹੋ ਗਈ ਭਾਜੀ?
ਯਾਰ, ਕੁਛ ਨਹੀਂ ਭਾਈ ਯਾਰ, ਕੀ ਦੱਸਾਂ ਤੁਹਾਨੂੰ ਯਾਰ।
ਕੀ ਚੱਕਰ ਪੈ ਗਿਆ? ਬੜੇ ਉਸ ਦਿਨ ਮੈਂ ਤਪਿਆ ਸੀ, ਅੱਜ ਤੁਸੀਂ ਟੈਨਸ਼ਨ ਜੀ ਜੀ ਆ।
ਉਹ ਉਹ ਟੈਨਸ਼ਨ ਦੀ ਗੱਲ ਯਾਰ ਕੁਛ ਨਹੀਂ ਹੈਗਾ ਗੱਲ, ਮੈਂ ਤੈਨੂੰ ਹੁਣ ਕੀ ਦੱਸਾਂ। ਭਰਾ ਆਪਣਾ ਆ ਨਹੀਂ ਰਿਹਾ, ਤੁਹਾਨੂੰ ਦੱਸਿਆ ਜਿਵੇਂ ਕੱਲ੍ਹ ਨੂੰ ਆ ਰਿਹਾ ਉਹ।
ਕੀ ਗੱਲ ਹੋ ਗਈ? ਹਾਂਜੀ ਹਾਂਜੀ, ਦੱਸ ਰਹੇ ਤੁਸੀਂ ਕਿ ਰਾਹ 'ਚ ਹੀ ਆ। ਅੱਛਾ, ਇੰਡੀਆ ਜਾਣ ਕੇ ਆ ਗਿਆ ਆ।
ਹਾਂਜੀ, ਉਹ ਰਸਤੇ 'ਚ ਆ ਗਿਆ ਇੰਡੀਆ, ਦਿੱਲੀ 'ਚ ਆ ਉਹ, ਦਿੱਲੀ ਆ ਗਿਆ ਆ।
ਹਾਂ।
ਉਹ ਯਾਰ ਉਹਦੇ ਕੋਲ ਡਾਲਰ ਆ, ਉਹ ਹੁਣ ਇੱਧਰ ਆ ਕੇ ਮਤਲਬ ਹੁਣ ਤੜਾਊਗਾ ਤੇ ਉਹ ਉਹ ਆਪਣਾ ਐਕਸਪੋਰਟ ਦਾ ਕੰਮ ਨਹੀਂ ਹੈਗਾ, ਉਹ ਉਹਨੇ ਭੇਜਣਾ ਸੀ ਉੱਧਰ ਸਮਾਨ, ਤੇ ਉਹ ਪੰਜਾਹ ਹਜ਼ਾਰ ਰੁਪਈਆ ਯਾਰ ਚਾਹੀਦਾ ਸੀਗਾ, ਤੇ ਮੈਨੂੰ ਕਹਿੰਦਾ ਭਾਜੀ ਸੈਂਡ ਕਰ ਦੇ, ਤਾਂ ਮੇਰੀ ਹੁਣ ਜੇ ਲਿਮਟ ਪੂਰੀ ਹੋਈ ਆ, ਹੁਣ ਇੱਧਰੋਂ ਜਾਣ ਹੀ ਢਾਈ ਲੱਖ ਰੁਪਈਆ ਆਪਣੇ ਫੋਨ ਦੇ ਵਿੱਚ ਹੈਗਾ ਇਸ ਟਾਈਮ, ਇਹਦੇ ਵਿੱਚ ਢਾਈ ਲੱਖ ਰੁਪਈਆ ਇਹਦੇ ਵਿੱਚ।
ਠੀਕ ਹੈ। ਹੂੰ ਹੂੰ। ਹਾਂਜੀ। ਅੱਛਾ। ਅੱਛਾ, ਇੱਧਰੋਂ ਪੈਸੇ ਜਾ ਨਹੀਂ ਰਹੇ ਆ। ਅੱਛਾ ਜੀ। ਟੈਨਸ਼ਨ ਕਾਹਦੇ ਲੈਂਦੇ ਪਏ ਆ?
ਉਹ ਨਹੀਂ ਨਹੀਂ ਭਾਈ ਤੁਸੀਂ ਉਹ ਕੋਈ ਗੱਲ ਨਹੀਂ, ਰਹਿਣ ਦਿਓ ਕੋਈ ਗੱਲ।
ਉਹ ਭਾਜੀ ਮੇਰੀ ਗੱਲ, ਮੈਂ ਕਰ ਦਿੰਦਾ ਯਾਰ, ਪੰਜਾਹ ਹਜ਼ਾਰ ਹੈ, ਸਕੈਨਰ ਤੁਸੀਂ ਦਿਓ, ਮੈਂ ਪਾ ਦਿੰਦਾ ਆ।
ਉਹ ਨਾ ਨਾ ਭਾਜੀ ਰਹਿਣ ਦਿਓ, ਕੋਈ ਗੱਲ ਨਹੀਂ।
ਉਹ ਨਹੀਂ ਨਹੀਂ, ਉਹ ਲੈ ਦੱਸ ਕਿਹੜੀ ਗੱਲ ਕਰਤੀ ਵਾ, ਇਹ ਤਾਂ ਇਹ ਤਾਂ ਛੋਟੀ ਜਿਹੀ ਗੱਲ ਕਰਤੀ।
ਉਹ ਉਹ ਨਹੀਂ ਨਹੀਂ, ਉਹ ਰਹਿਣ ਦਿਓ ਭਾਜੀ, ਕੋਈ ਗੱਲ ਨਹੀਂ।
ਤੁਸੀਂ ਸਕੈਨਰ ਲਿਆਓ ਯਾਰ। ਉਹ ਨਹੀਂ ਨਹੀਂ, ਤੁਸੀਂ ਲਿਆਓ ਸਕੈਨਰ ਦਵੋ, ਕੱਢੋ।
ਉਹ ਰਹਿਣ ਦਿਓ, ਛੱਡੋ ਪਰੇ, ਤੁਸੀਂ ਰਹਿਣ ਦਿਓ।
ਪੰਜਾਹ ਹਜ਼ਾਰ ਆ।
ਆ ਪੰਜਾਹ ਹਜ਼ਾਰ ਆ,
ਆ ਸਕੈਨਰ ਦਵੋ ਕੱਢ ਕੇ।
ਆ ਲਓ।
ਲਿਆ, ਕੋਈ ਚੱਕਰ ਹੀ ਨਹੀਂ ਯਾਰ, ਇਹ 'ਚ ਕਿਹੜੀ ਆ।
ਉਹ ਤੁਸੀਂ ਰਹਿਣ ਦਿੰਦੇ ਕਾਹਦੇ, ਇੰਨੀ ਖੇਚਲ ਕਰਨੀ ਸੀ, ਛੱਡ ਦੇ।
ਲਓ ਜੀ, ਹੋ ਗਿਆ, ਚੱਲ ਗਿਆ।
ਉਹ ਬੱਲੇ ਭਾਜੀ, ਉਹ ਯਾਰ ਭਾਜੀ ਯਾਰ ਆਹ ਤਾਂ ਤੁਸੀਂ ਯਾਰ ਭਾਜੀ ਕੋਈ ਗੱਲ ਨਹੀਂ, ਤੁਹਾਨੂੰ ਮੈਂ ਜਾ ਕੇ ਨਾ ਕਢਾ ਕੇ ਤੁਹਾਨੂੰ ਪੰਜਾਹ ਹਜ਼ਾਰ ਦੇ ਦੇਣਾ, ਠੀਕ ਆ?
ਐਵੇਂ ਟੈਨਸ਼ਨ ਲਈ ਹੋਈ ਤੁਸੀਂ ਨਿੱਕੀ ਜਿਹੀ ਗੱਲ ਦਾ ਹਨਾ। ਉਹ ਭਾਜੀ ਕਿਹੜੀ, ਉਹ ਭਾਜੀ ਕਿਹੜੀ, ਉਹ ਨਹੀਂ ਨਹੀਂ, ਕੋਈ ਇਹ ਕਿਹੜੀ ਗੱਲ ਕਰਤੀ, ਕੋਈ ਚੱਕਰ ਹੀ ਨਹੀਂ।
ਤੁਸੀਂ ਘਬਰਾਉਣਾ ਨਹੀਂ ਹੈਗਾ ਕਿਸੇ ਗੱਲੋਂ। ਆਹੋ ਠੀਕ ਆ, ਕੋਈ ਨਹੀਂ ਕੋਈ ਨਹੀਂ ਭਰਾ, ਮੈਂ ਨਾ ਬਸ ਬਸ ਤੇ ਤੁਸੀਂ ਕੱਲ੍ਹ ਨੂੰ ਜ਼ਰੂਰ ਘਰ ਨੂੰ ਆਇਓ।
ਨਹੀਂ ਨਹੀਂ, ਤੁਸੀਂ ਬਸ ਮਿਲਦੇ ਗਲਦੇ ਰਹੋ, ਉਹੀ ਆ, ਕੋਈ ਨਹੀਂ। ਹਾਂ, ਬਹਿੰਦੇ ਕੋਈ ਨਹੀਂ।
ਅੱਛਾ ਹਾਂ, ਕੋਠੀ ਜ਼ਰੂਰ ਗੇੜਾ ਮਾਰਿਓ, ਠੀਕ ਆ?
ਜ਼ਰੂਰ ਜ਼ਰੂਰ ਮਹਾਰਾਜ, ਮੈਂ ਟਾਈਮ ਕੱਢ ਕੇ ਤੁਹਾਡੇ ਕੋਲ ਆਉਂਗਾ। ਠੀਕ ਹੈ।
ਆ ਜਿਓ ਕੱਲ੍ਹ ਨੂੰ ਫਿਰ। Okay, thank you thank you ਭਾਜੀ, ਓਕੇ ਓਕੇ, ਪੱਕਾ ਆਇਓ।
Okay okay okay. ਜ਼ਰੂਰ ਜੀ। ਲੈ ਦੱਸ ਯਾਰ, ਹੁਣ ਜੇ ਮੈਂ ਨਾ ਮਦਦ ਕਰਦਾ ਤੇ ਯਾਰ ਫਿਰ ਚੰਗਾ ਜਿਹਾ ਨਹੀਂ ਲੱਗਣਾ ਸੀਗਾ। ਚਲੋ ਕੋਈ ਨਹੀਂ।
ਹਾਂ, ਲੈ ਜਾ ਮੈਨੂੰ। ਓਕੇ।
ਦੀਪਕ।
ਹਾਂਜੀ ਭਾਜੀ। ਵੀਰ ਜੀ, ਕਿਹਨੂੰ ਭਾਜੀ ਜੀ ਹੱਕ ਮਾਰਦੇ ਨੇ?
ਹਾਂਜੀ ਭਾਜੀ। ਭਾਜੀ ਆਪਣੇ ਹਲੇ ਨਵਾਂ ਬੰਦਾ ਹੈ ਨਾ ਦੀਪਕ, ਇੱਥੇ ਰਹਿਣ।
ਇੱਥੇ ਭਾਜੀ, ਇੱਥੇ ਦੀਪਕ ਨਾਮ ਦਾ ਕੋਈ ਵੀ ਨਹੀਂ ਬੰਦਾ।
ਹਾਂਜੀ, ਇੱਥੇ ਆ ਕੋਠੀ ਤੇ ਉਹਨੇ ਖਰੀਦੀ ਆ। ਨਹੀਂ ਯਾਰ, ਉਹਨੇ ਆਹੀ ਐਡਰੈਸ ਦੱਸਿਆ ਆ ਕਿ ਮੈਂ ਇੱਥੇ ਆ ਕੋਠੀ ਲਈ ਆ।
ਵੀਰ ਜੀ, ਇਹ ਕੋਠੀ ਬਲੈਤੀਆਂ ਦੀ ਆ, ਤਾਂ ਸਾਡਾ ਘਰ ਸਾਹਮਣੇ ਆ, ਤਾਂ ਜਦ ਦੀ ਇਹ ਬਣੀ ਇੱਥੇ ਕੋਈ ਨਹੀਂ ਰਹਿਣ ਆਇਆ।
ਹਾਂ। ਉਹ ਨਹੀਂ ਵੀਰ ਜੀ, ਉਹ ਕਹਿੰਦਾ ਮੈਂ ਮੁੱਲ ਲਈ ਆ, ਉਹਦੀ ਫੈਮਿਲੀ ਰਹਿੰਦੀ ਆ, ਉਹ ਫੈਮਿਲੀ ਇਸ ਟਾਈਮ।
ਵੀਰੇ, ਇੱਥੇ ਜਦ ਦੀ ਇਹ ਬਣੀ ਆ ਤੇ ਕੋਈ ਨਹੀਂ ਇੱਥੇ ਰਹਿਣ ਆਇਆ। ਬਲੈਤੀਆਂ ਦੀ ਕੋਠੀ ਉਹ ਬਣਾ ਕੇ ਬਾਹਰ ਬੈਠੇ, ਉਹਨੇ ਕਦੇ ਵੇਚਣੀ?
ਤੁਸੀਂ ਪੱਕੀ ਗੱਲ ਕਹਿ ਰਹੇ ਇੱਥੇ ਕੋਈ ਨਹੀਂ ਆਇਆ?
ਉਹ ਯਾਰ, ਕੋਈ ਵੀ ਨਹੀਂ ਵੀਰ, ਇੱਥੇ ਕੋਈ ਨਹੀਂ,
ਤੇ ਹੁਣ ਕੌਣ ਰਹਿੰਦਾ ਇੱਥੇ?
ਇੱਥੇ ਕੋਈ ਵੀ ਨਹੀਂ ਰਹਿੰਦਾ ਵੀਰੇ। ਅਸੀਂ ਇੱਥੇ ਰਹਿੰਦੇ ਆ, ਸਾਹਮਣੇ ਘਰ ਸਾਡਾ।
ਉਹ ਯਾਰ, ਮੇਰੇ ਖਿਆਲ ਨਾਲ ਮੇਰੇ ਨਾਲ ਧੋਖਾ ਕਰ ਗਿਆ ਯਾਰ।
ਕੀ ਚੱਕਰ ਹੋਇਆ? ਕੋਈ ਕਿਸੇ ਨੇ ਕਿਸੇ ਨੂੰ ਪੈਸੇ ਪੂਸੇ ਤਾਂ ਨਹੀਂ ਦੇ ਦਿੱਤੇ ਭਾਈ?
ਭਾਜੀ ਪੈਸੇ ਤਾਂ ਦਿੱਤੇ ਸੀਗੇ ਯਾਰ ਮੈਂ ਮੈਂ ਮੇਰੇ ਤੋਂ ਗੂਗਲ ਪੇ ਕਰਾਏ ਆ, ਤੇ ਉਹ ਦੋ ਕੁ ਦਿਨ ਤੋਂ ਆਇਆ ਵੀ ਨਹੀਂ।
ਹੂੰ
ਕਹਿੰਦਾ ਆਹੀ ਐਡਰੈਸ ਦੱਸਿਆ, ਕਹਿੰਦਾ ਇੱਥੇ ਪਲਾਟ ਕੱਟ ਹੋਏ ਆ ਤੇ ਆਹ ਕੋਠੀ ਉਹਨੇ ਮੁੱਲ ਖਰੀਦੀ ਆ।
ਹੂੰ
ਪਰ ਯਾਰ ਆਹ ਤਾਂ ਹੈਰਾਨਗੀ, ਮੈਂ ਤਾਂ ਉੱਤੇ ਵਿਸ਼ਵਾਸ ਕੀਤਾ ਸੀ ਬਹੁਤ ਜ਼ਿਆਦਾ।
ਵੀਰੇ, ਉੱਥੇ ਮੈਨੂੰ ਆਪਣੀ ਉੱਥੇ ਦੁਕਾਨ ਨਹੀਂ ਗੀ ਅੱਡੇ 'ਚ?
ਹਾਂ, ਮੇਰੀ ਆ, ਮੇਰੀ ਆ।
ਤੁਹਾਡੀ ਹੈ ਦੁਕਾਨ? ਇਹਦਾ ਮਤਲਬ ਉਹ ਬੰਦਾ ਸਮਾਨ ਸਮੂਨ ਵੀ ਲੈ ਕੇ ਆਉਣਾ ਤੁਹਾਡੇ ਤੋਂ।
ਯਾਰ ਸਮਾਨ ਤਾਂ ਲੈ ਕੇ ਗਿਆ ਮੇਰੇ ਤੋਂ, ਪਰ ਇਸ ਹਿਸਾਬ ਨਾਲ ਧੋਖਾ ਯਾਰ, ਸਕੈਮ ਕਰ ਗਿਆ ਯਾਰ,
ਵੀਰੇ, ਫਿਰ ਤੁਹਾਡੇ ਨਾਲ ਸਕੈਮ ਹੋ ਗਿਆ ਭਾਜੀ।
ਵਿਸ਼ਵਾਸਘਾਤ ਕਰ ਗਿਆ ਯਾਰ ਉਹ। ਮੈਂ ਉੱਤੇ ਭਰੋਸਾ ਕੀਤਾ ਤੇ
ਵੀਰੇ, ਆਹ ਕੋਠੀ ਜਦ ਦੀ ਜਿੱਦਣ ਦੀ ਬਣੀ ਆ, ਅਸੀਂ ਸਾਹਮਣੇ ਆ, ਠੀਕ ਆ, ਬਿਲਕੁਲ ਬਣਦੀ ਦੇਖੀ ਆ, ਸਾਰਾ ਕੁਝ ਹੁੰਦਾ ਦੇਖਿਆ, ਇੱਥੇ ਕੋਈ ਬੰਦਾ ਰਹਿਣ ਲਈ ਨਹੀਂ ਆਇਆ।
ਓਹੋ, ਭਲਾਈ ਦਾ ਜ਼ਮਾਨਾ ਨਹੀਂ ਹੈਗਾ ਯਾਰ ਅੱਜ ਕੱਲ੍ਹ।
ਸਭ ਤੋਂ ਬੜੀ ਗੱਲ ਕੀ, ਇਹਦੀ ਚਾਬੀ ਸਾਡੇ ਕੋਲ, ਜ਼ਿੰਮੇਵਾਰੀ ਸਾਡੇ ਕੋਲ ਇਹਦੀ। ਵੀਰੇ, ਉਹ ਬੰਦਾ ਦੇਖ ਕਿਤੇ ਹੋਰ ਰਹਿੰਦਾ, ਉਹ ਕੋਈ ਹੋਰ ਆ ਉਹ। ਐਵੇਂ ਹੁਣ ਤੈਨੂੰ ਗਲਤ ਦੱਸਤਾ ਇੱਥੇ ਦਾ। ਬਿਨਾਂ ਗੱਲੋਂ ਕਿਸੇ ਤੇ ਯਕੀਨ ਨਹੀਂ ਕਰਨਾ ਚਾਹੀਦਾ।
ਚਲੋ ਕੀ ਕਰ, ਵਾਕਈ ਨਹੀਂ ਯਕੀਨ ਦਾ ਕਰਨ ਦਾ ਸਮਾਂ ਹੈਗਾ ਭਾਜੀ ਅੱਜ ਕੱਲ੍ਹ।
ਅੱਜ ਕੱਲ੍ਹ ਨਹੀਂ ਸਮਾਂ ਵੀਰੇ, ਪਹਿਲਾਂ ਦੇਖੋ ਅਗਲੇ ਦਾ ਘਰ ਬਾਰ, ਅਗਲੇ ਦਾ ਥੈਂ ਟਿਕਾਣਾ ਦੇਖੋ, ਫਿਰ ਉਸ ਤੋਂ ਬਾਅਦ ਉੱਤੇ ਯਕੀਨ ਕਰੋ। ਪੈਸਾ ਤਾਂ ਉੱਦਾਂ ਹੀ ਨਾ ਕਿਸੇ ਨੂੰ ਦਿਓ।
ਉਹ ਹੇ ਮੇਰੇ ਮਾਲਕਾ, ਤੂੰ ਹੀ ਦੇਖੀ ਹੁਣ ਕੀ ਕਰ ਸਕਦੇ। ਚੱਲਦੇ ਆ ਜੀ।
ਹੋਰ ਵੀਰੇ, ਪਾਣੀ ਧਾਣੀ ਕੋ ਚਾਹ ਪਾਣੀ?
ਨਹੀਂ ਜੀ,
ਮੇਰਾ ਵੀਰ ਦੇਖ ਕੌਣ ਆ, ਕਿੱਥੋਂ ਆ, ਮਾੜਾ ਮੋਟਾ ਘੁੰਮ ਫਿਰ, ਚਾਰ ਬੰਦਿਆਂ ਨਾਲ ਗੱਲ ਕਰ, ਪਤਾ ਲੱਗ ਜੂ ਤੈਨੂੰ।
ਠੀਕ ਹੈ ਜੀ।
ਕਿੰਨੇ ਕੁ ਪੈਸੇ ਸੀ?
ਹੈਗਾ ਸੀ ਭਾਜੀ ਪੰਜਾਹ ਕੁ ਹਜ਼ਾਰ।
ਲੈ, ਪੰਜਾਹ ਹਜ਼ਾਰ ਦਾ ਕੁੰਡਾ ਕਰਾ ਲਿਆ ਵੀਰੇ ਤੈਂ। ਮੇਰਾ ਵੀਰ, ਗਾਂਹ ਤੋਂ ਹੁਣ ਨੱਕ ਤੇ ਨਕੇਲ ਪਾ ਲਈ, ਕਿਸੇ ਤੇ ਯਕੀਨ ਨਾ ਕਰੀ ਏਦਾਂ। ਅੱਜ ਕੱਲ ਬਹੁਤ ਦੁਨੀਆ ਏਦਾਂ ਦੀ ਤੁਰੀ ਫਿਰਦੀ ਠੱਗਣ ਠਗਾਉਣ ਵਾਲੀ।
ਹਾਂਜੀ ਦੋਸਤੋ, ਆਹ ਜਿਹੜੀ ਅਸੀਂ ਵੀਡੀਓ ਬਣਾਈ ਆ, ਇੱਕ ਸੋਸ਼ਲ ਮੈਸੇਜ ਤੇ ਦੇਣ ਲਈ ਬਣਾਈ ਆ, ਸੋ ਜਿਹਦੇ ਵਿੱਚ ਅਸੀਂ ਇਸ ਵਾਰ ਦੀਪਕ ਨੂੰ ਨੈਗੇਟਿਵ ਰੋਲ ਦਿੱਤਾ ਤੇ ਆ ਸਾਡੇ ਰਵੀ ਭਾਜੀ। ਸੋ ਬਾਕੀ ਦੋਸਤੋ, ਸਾਡੀ ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗਦੀ ਆ, ਅਸੀਂ ਹਫਤੇ ਵਿੱਚ ਦੋ ਵੀਡੀਓ ਅਸੀਂ ਪਾਇਆ ਕਰਾਂਗੇ ਮੋਟੀਵੇਸ਼ਨਲ, ਜਿਹੜੀ ਸਮਾਜ ਨੂੰ ਮੈਸੇਜ ਦੇਵੇ। ਅੱਜ ਕੱਲ੍ਹ ਜਿੱਦਾਂ ਸਕੈਮ ਹੋ ਰਿਹਾ, ਉਸ ਚੀਜ਼ ਤੇ ਅਸੀਂ ਇਹ ਵੀਡੀਓ ਬਣਾਈ ਸੀਗੀ। ਸੋ ਤੁਸੀਂ ਵੀ ਅੱਗੇ ਤੋਂ ਅਲਰਟ ਰਹੋ, ਕਿਸੇ ਤੇ ਜਿੰਨਾ ਖਾਸ ਤੁਹਾਡਾ ਮਿੱਤਰ ਸੱਜਣ ਹੈਗਾ ਉੱਤੇ ਵਿਸ਼ਵਾਸ ਨਾ ਕਰਿਓ ਜਦ ਤੱਕ ਤੁਹਾਨੂੰ ਉੱਤੇ ਪੂਰੀ ਤਰ੍ਹਾਂ ਭਰੋਸਾ ਨਹੀਂ ਹੈਗਾ। ਸੋ ਇਹੀ ਅੱਜ ਕੱਲ੍ਹ ਸਮੇਂ ਵਿੱਚ ਹੋ ਰਿਹਾ ਆ। ਤੇ ਬਾਕੀ ਤੁਹਾਨੂੰ ਸਾਡੀ ਇਹ ਛੋਟੀ ਜਿਹੀ ਕੋਸ਼ਿਸ਼ ਕਿੱਦਾਂ ਲੱਗੀ, ਵੀਡੀਓ ਕਿੱਦਾਂ ਲੱਗੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thanks for watching.